ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆਖਿਰਕਾਰ ਲੋਹੜੀ ਦੀਆਂ ਜੋ ਸੈਲੀਬ੍ਰੇਸ਼ਨਸ ਕਰਨੀਆਂ ਸੀ, ਉਹਨਾਂ ਦੇ ਦਿਨ ਹੋ ਗਏ ਪੂਰੇ, ਰਾਤ ਹੋ ਗਈ ਹੈ ਜੀ। ਕੱਲ ਸਵੇਰੇ ਤੇ ਲੋਹੜੀ ਸੈਲੀਬ੍ਰੇਟ ਕਰਨੀ ਹੈ, ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਣਾ। ਇਧਰ ਕਮਰੇ 'ਚ ਬਾਬਾ ਜੀ ਦਾ ਪ੍ਰਕਾਸ਼ ਹੋਏਗਾ। ਸੋ ਇੱਧਰ ਦਰੀਆਂ ਚਾਦਰਾਂ ਪਹਿਲਾਂ ਵਿਛਾ ਦਿੱਤੀਆਂ ਗਈਆਂ ਤੇ ਉਧਰ ਹਵੇਲੀ, ਜਿੱਧਰ ਮੱਝਾਂ ਦੀ ਹਵੇਲੀ ਹੁੰਦੀ ਸੀ, ਉਹਨੂੰ ਢਾਹ ਢੂਹ ਕੇ ਤੁਹਾਨੂੰ ਪਤਾ ਹੀ ਕਿ ਪਾਰਕਿੰਗ ਬਣਾ ਲਈ ਸੀ ਗੱਡੀਆਂ ਗੁੱਡੀਆਂ ਖੜੀ ਕਰਨ ਵਾਸਤੇ, ਸ਼ੈੱਡ ਪਾਇਆ, ਹਲਵਾਈ ਟੈਂਟ ਟੁੰਟ ਉੱਧਰ, ਖਾਣ ਪੀਣ ਦਾ ਪ੍ਰੋਗਰਾਮ ਉੱਧਰ ਹੋਏਗਾ। ਤੇ ਉਸ ਤੋਂ ਬਾਅਦ ਲੋਹੜੀ ਵੀ ਸ਼ਾਇਦ ਆਪਾਂ ਉੱਧਰ ਹੀ ਬਾਲਾਂਗੇ, ਇੱਧਰ ਬਾਲਾਂਗੇ, ਹੁਣ ਇਹ ਨਹੀਂ ਪਤਾ। ਤੇ ਆਪਾਂ ਇੱਕ ਵਾਰੀ ਚੱਲਦੇ ਹਾਂ ਉੱਧਰ ਦਾ ਮਾਹੌਲ ਚਾਲ ਦੇਖਦੇ ਹਾਂ, ਹਲਵਾਈ ਦਾ ਟੈਂਟ ਟੁੰਟ ਦਾ ਦੇਖ ਕੇ ਸਾਰਾ ਹਿਸਾਬ ਕਿਤਾਬ ਲਾਉਂਦੇ ਹਾਂ ਕੀ ਸਿਸਟਮ ਹੈ। ਟੈਂਟ ਆ ਗਿਆ ਇਸ ਗੱਡੀ ਦੇ ਵਿੱਚ, ਉੱਧਰ ਚੱਲ ਰਹੀਆਂ ਲਾਈਟਾਂ, ਲੰਘਣ ਦੀ ਥਾਂ ਜਮਾਂ ਨਹੀਂ, ਔਖੇ ਸੌਖੇ ਲੰਘਣਾ ਪੈਣਾ, ਫਸ ਨਾ ਜਾਵਾਂ ਮੈਂ ਇੱਥੋਂ। ਓਏ ਹੋਏ। ਇੱਧਰ ਲਾ ਰੱਖੇ ਨੇ ਹਲਵਾਈ ਤੰਦੂਰ, ਆਲੂ ਕਟੀਆਂ ਛਟੀਆਂ ਚਾਲੂ, ਟੈਂਟ ਦਾ ਸਾਰਾ ਸਮਾਨ ਆ ਚੁੱਕਿਆ ਹੈ। ਆਹ ਵੇਖੋ, ਉਧਰੋਂ ਸਾਰਾ ਸਫਾਈ ਹੋ ਚੁੱਕੀ ਹੈ।
ਤੇ ਜੇ ਹੁਣ ਇੱਕ ਚੀਜ਼ ਆ, ਮੈਂ ਪਹਿਲਾਂ ਤੁਹਾਡਾ ਟੈਂਟ ਲਵਾ ਦਿਆਂ।
ਹਾਂਜੀ ਹਾਂਜੀ ਅੰਕਲ ਜੀ।
ਤੇ ਟੈਂਟ ਲਵਾ ਕੇ ਉਦੋਂ ਮਗਰੋਂ ਮੈਂ ਤੁਹਾਨੂੰ ਉਹ ਕਰ ਦਿੰਦਾ ਫਿਰ।
ਹਾਂਜੀ ਹਾਂਜੀ।
ਠੀਕ ਹੈ।
ਛਿੱਪੀ ਉੱਥੋਂ ਲਿਆਈ ਸਮਾਨ ਜਾ ਕੇ ਗੁਰਦੁਆਰਾ ਸਾਹਿਬ ਤੋਂ।
ਹੂੰ ਮੈਂ ਹੋਰ ਪਾਸੇ ਚੱਲਿਆ, ਚੱਲਿਆ ਕਿਸੇ ਪਾਸੇ।
ਕਿੱਧਰ?
ਇੱਧਰ ਟੈਂਟ ਟੁੰਟ ਦੀਆਂ ਟੇਬਲ ਪਲੇਟਾਂ ਸਾਰੀਆਂ ਆ ਚੁੱਕੀਆਂ ਨੇ, ਇਹ ਸਵੇਰੇ ਲੱਗੇਗਾ ਟੈਂਟ। ਆਹੋ ਜੀ, ਲਾਈਟ ਜਗ ਗਈ ਹੈ ਜੀ, ਹੁਣ ਇੱਥੇ ਪੂਰਾ ਭਰ ਜਾਣਾ ਟੈਂਟ ਨਾਲ ਸਾਰਾ।
ਪਹਿਲਾਂ ਗੱਡੀ ਬਾਹਰ ਕੱਢ ਦੋ, ਮੈਂ ਕਹਿੰਦਾ ਕੱਲ ਮੋਟਰਸਾਈਕਲ ਕੱਢਣੇ ਔਖੇ ਹੋਏ।
ਆਹ ਮਾਮੇ ਦੇ ਮੁੰਡੇ ਪਹੁੰਚੇ ਹੋਏ ਨੇ ਨਾਲ ਮਿਹਨਤਾਂ ਕਰਾਉਣ ਵਾਸਤੇ। ਕਰੋਕਰੀ ਠੀਕ ਹੈ?
ਹਾਂ, ਸਾਫ ਯਾਰ,
ਹੂੰ 100 ਪਲੇਟਾਂ ਹੈ। ਸਵੇਰੇ ਧੋਣਗੇ ਨਾ ਇਹਨਾਂ ਨੂੰ ਪਹਿਲਾਂ?
ਸਾਫ ਕਰਨਗੇ ਇੱਕ ਵਾਰੀ।
ਸਾਫ ਨੇ ਪਲੇਟ?
ਸਾਫ ਨਹੀਂ, ਸਾਫ ਨਹੀਂ। ਇਹ ਛਾਣ ਛਾਣ ਕੇ ਲਿਆਇਆ ਹੋਣਾ ਹੁਣ ਤਾਂ, ਛਾਣ ਛਾਣ ਕੇ ਲਿਆਇਆ ਹੋਣਾ, ਕੱਲ ਗਲਾਸ ਲਾਈ ਸੀ।
ਹੈਂ, ਨਾ ਠੀਕ ਹੈ। ਇਹਦੇ 'ਚ ਉਹ ਗਰਮ ਕਰਨ ਵਾਲੇ ਇੱਕ ਦੋ।
ਇਹ ਹੋਟ ਕੇਸ ਨੇ, ਉਹਦੇ ਸਬਜ਼ੀਆਂ ਚ ਪਾ ਕੇ ਰੱਖਾਂਗੇ ਆਪਾਂ।
ਠੀਕ ਹੈ, ਪਲੇਟਾਂ ਠੀਕ ਨੇ।
ਅੱਛਾ ਚਲੋ ਜੀ। ਤੇ ਛੱਤ ਸਾਰੀ ਲੱਗੇਗੀ, ਅੰਦਰ ਵੀ ਲੱਗੇਗੀ ਨਾ ਛੱਤ?
ਇੱਧਰ ਛੱਤ ਅੰਦਰ ਦੇਖਦੇ ਹਾਂ, ਅੰਦਰ ਲੱਗਦੀ ਕਿ
ਅੰਦਰ ਲਵਾ ਲਿਓ ਯਾਰ।
ਅੰਦਰ ਇੱਕੋ ਲੱਗੇਗੀ,
ਕਿੱਧਰ?
ਇੱਕ ਲੱਗਦੀ ਹੈ, ਦੂਸਰੀ ਨਹੀਂ।
ਅੰਦਰ ਛੱਤ ਇੱਕ ਹੀ ਲੱਗੇਗੀ, ਦੂਸਰੇ ਨੂੰ 30 ਬਾਈ 30 ਦਾ ਹੁੰਦਾ, ਫਿਰ ਦੋ ਲੱਗਦੀਆਂ, ਇੱਕ ਲੱਗੇਗੀ ਛੱਤ ਅੰਦਰ।
ਹਾਂਜੀ, ਫਿਰ ਤਿਆਰੀਆਂ ਨੇ ਫਿਰ।
ਇਬਾਦਤ ਦੇ।
ਇਬਾਦਤ ਮੰਮਾ
ਵੰਸ਼, ਇਬਾਦਤ ਨੂੰ ਆਵਾਜ਼ ਮਾਰੀ। ਮਾਮੂ ਆਵਾਜ਼ ਨਹੀਂ ਹੈ।
ਹਾਸੀ ਹੈ।
ਫਿਰ ਆਵਾਜ਼ ਮਾਰਿਓ।
ਅੱਗੇ ਅੱਗੇ
ਅੱਗੇ ਕੀ ਕਹਿ ਰਿਹਾ ਸੀ ਬੇਬੀ? ਆਂਖੇਂ ਖੋਲ ਰਹੀ ਹੈ।
ਬੀਬੀ ਅੱਗੇ ਖੋਲ ਰਹੀ ਹੈ।
ये तुम्हारी छोटी बहन है?
इसने पोपो मारी इसने।
ਪੁੱਪੂ ਮਾਰੀ ਇਸਨੇ।
ਇਧਰ ਹੀ ਭੈਣ ਲੱਗਦੀ ਛੋਟੀ।
ਇਹਦੀ ਗੋਦੀ ਚ ਕਹਿੰਦਾ ਮੈਨੂੰ ਚੁਕਾਓ ਚੁਕਾਓ, ਇਹਨੂੰ ਗੋਦੀ ਚ ਬਿਠਾਇਆ ਦੀਦੀ ਨੇ ਤੇ ਉਹਨੇ ਭੂ ਮਾਰਿਆ ਹੋਣਾ, ਕਹਿੰਦਾ ਇਸਨੇ ਪੂਪੂ ਮਾਰੀ ਹੈ, ਮੈਨੂੰ ਦੱਸਣਾ ਹੈ ਸਪੈਸ਼ਲ।
ਕਿਰਨ, ਤੁਹਾਨੂੰ ਦੇਖੀ ਜਾ ਰਹੀ ਕੰਟੀਨਿਊਟੀ ਵਿੱਚ।
ਇਬਾਦਤ ਓਏ।
ਹਾਏ।
ਸੋਨਿਆ, ਓਏ ਮਿੱਠਿਆ, ਹਾਂਜੀ।
वो भूत मारा है।
ਚਾ।
वो है भूत भरा हुआ है।
ਬਾਹਰ ਪੂਰਾ ਗਾਹ ਪਿਆ ਹੋਇਆ ਪੂਰਾ, ਹਾ ਲਾ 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 ਹੋ ਰਹੀ ਹੈ ਬਾਹਰ। ਭਾਂਡੇ ਇੱਧਰ ਚੱਕੋ, ਉੱਧਰ ਚੱਕੋ।
नहीं बताऊंगा दीदी।
ਤੇ ਆਰਾਮ ਦੇ ਨਾਲ ਆਪਾਂ ਬੈਠੇ ਆ ਇਬਾਦਤ ਦੇ ਕੋਲ, ਆਪਾਂ ਨਹੀਂ ਕੋਈ ਰੌਲਾ ਪਾਉਣ ਲੱਗੇ। ਪਰ ਯਾਰ ਕੋਈ ਕੰਮ ਨਹੀਂ ਕਰ ਰਹੇ ਕਿਉਂਕਿ ਮੈਂ ਇੰਨੇ ਦਿਨਾਂ ਤੋਂ ਭੱਜ ਨੱਠ ਹੀ ਕਰ ਰਿਹਾ। ਬਾਹਰ ਦੇ ਕੰਮ ਮੈਂ ਸਾਂਭਣੇ, ਇੱਥੋਂ ਦੇ ਕੰਮ ਵੀਰਾ, ਪਾਪਾ ਤੇ ਮਾਮੇ ਦੇ ਮੁੰਡੇ ਆਏ ਨੇ, ਆਪੇ ਦੇਖ ਦੁਖ ਲੈਣਗੇ। ਆਪਾਂ ਨਜ਼ਾਰੇ ਨਾਲ ਬੈਠੇ ਹਾਂ। ਕੱਲ ਵੀ ਮੈਂ ਸੋਹਣਾ ਸੋਹਣਾ ਬਾਊ ਬਣ ਕੇ, ਪੱਗ ਪੁੱਗ ਬੰਨ ਕੇ ਤਿਆਰ ਹੋ ਕੇ ਬਹਿ ਜਾਣਾ ਬਸ।
ਤੁਸੀਂ ਨਜ਼ਰ ਨਾਲ ਬੈਠੋ, ਮੈਂ ਤਾਂ ਨਹੀਂ ਬੈਠਾ, ਬਾਹਰ ਜਾ ਕੇ ਕੰਮ ਕਰਾ ਕੇ ਆਇਆ ਮਾੜਾ ਜਿਹਾ। ਉਹ ਥੈਲਾ ਚੱਕਿਆ, ਗਿਰ ਗਿਆ, ਫਿਰ ਜ਼ਿਆਦਾ ਹੀ ਭਾਰੀ ਸੀਗਾ ਕੁਛ। ਬਸ।
ਬਸ ਇੱਕ ਥੈਲਾ ਚੱਕਣੇ ਤੇ ਤੇਰਾ ਕੰਮ ਹੋ ਗਿਆ?
ਨਹੀਂ, ਹੋਰ ਵੀ ਕੁਛ ਕੀਤੇ ਹੈਗੇ ਨੇ।
ਕੀ ਕੀ ਦੱਸਦਾ?
ਕੁਰਸੀ ਚੱਕ ਕੇ ਲੈ ਕੇ ਗਿਆ, ਉੱਥੇ ਰੱਖਿਆ ਹੈਗਾ। ਪਾਪਾ ਨੇ ਜੋ ਕੰਮ ਕੀਤਾ ਉਹ ਕੀਤੇ ਹੈਗੇ ਨੇ।
ਵੈਰੀ ਗੁੱਡ, ਤੂੰ ਤਾਂ ਘੈਂਟ ਮੁੰਡਾ, ਫਿਰ ਕੰਮ ਕਰਾ ਰਿਹਾ ਭੱਜ ਭੱਜ ਕੇ।
चाय चाय भी
ਫਿਰ ਹੁਣ ਤੂੰ ਨਹੀਂ ਕਰਾਏਗਾ ਕੰਮ, ਕੌਣ ਕਰਾਏਗਾ ਦੱਸ?
ਇਹ ਉਹ ਮੋਦੀ ਨਹੀਂ?
ਹੈਂ?
ਮੋਦੀ ਨਹੀਂ?
ਹਾਂ, ਮੋਦੀ ਹੈ ਉਹ।
ਮਾਲਦੀਵਸ ਤੋਂ ਹੈ ਕਿਆ?
ਮੋਦੀ ਮਾਲਦੀਵਸ ਗਿਆ ਹੈ।
चीते पाए मुझे अंदर।
Explore location shooting Maldives.
दीदी।
ਸਬਜ਼ੀਆਂ ਸੁਬਜ਼ੀਆਂ ਇੱਥੇ ਆ ਚੁੱਕੀਆਂ ਨੇ ਹਲਵਾਈ ਵਾਸਤੇ। ਆ ਗੇਟ ਗੂਟ ਸਜਾਏ ਜਾ ਰਹੇ ਨੇ ਮਾੜੇ ਮੋਟੇ ਵਿਚਾਰੇ, ਤੇ ਅੰਦਰ ਵੀ ਥੋੜਾ ਬਹੁਤਾ ਹੋ ਗਿਆ ਆ। ਇੱਥੇ ਥੋੜੀ ਜਿਹੀ ਛੱਤ ਲੱਗ ਗਈ ਏ ਤੇ ਬਾਕੀ ਇਹਦੇ ਸਵੇਰੇ ਵਿੱਚ ਜਾਏਗਾ। ਮੇਰੇ ਹਿਸਾਬ ਨਾਲ ਛੱਤ ਘੱਟ ਨਹੀਂ, ਨਹੀਂ ਇੱਧਰ ਤਾਂ ਪੂਰੀ ਹੈ। ਹਾਂ, ਇੱਧਰੋਂ ਪੂਰੀ ਹੈ ਸਾਰੀ, ਇੱਧਰੋਂ ਪੂਰੀ ਹੈ ਛੱਤ, ਉੱਧਰਲੀ ਸਾਈਡ ਤੇ ਹੈਗੀ ਹੈ। ਚਲੋ ਜੀ, ਇੱਧਰ ਹੋ ਗਿਆ ਸਾਰਾ ਕੁਝ ਓਕੇ। ਬਾਕੀ ਉੱਧਰ ਲੱਗੇ ਨੇ ਸਬਜ਼ੀਆਂ ਵਾਸਤੇ, ਸ਼ਿਫਟ ਕਰ ਦਿੱਤਾ ਗਿਆ ਹਲਵਾਈਆਂ ਦਾ। ਹਲਵਾਈਆਂ ਦਾ ਸਿਸਟਮ ਸ਼ਿਫਟ ਕਰ ਦਿੱਤਾ ਗਿਆ ਕਿਉਂਕਿ ਉੱਧਰ ਟੈਂਟ ਲੱਗਣੇ ਨੇ, ਉੱਧਰੋਂ ਕਹਿੰਦੇ ਇੱਧਰ ਲਿਆਓ। ਫਿਰ ਇੱਧਰ ਅਗਲੀ ਸਾਈਡ ਹਲਵਾਈਆਂ ਦਾ ਬਣਾਇਆ ਜੁਗਾੜ ਜਿਹਾ ਬੈਠਣ ਦਾ। ਟੈਂਟ ਲੱਗ ਗਈ ਇਹਨਾਂ ਦੀ, ਇੱਥੇ ਬਹਿਣਗੇ ਹਲਵਾਈ ਸਾਰੇ। ਆਪਾਂ ਦੇਖੀਏ ਉੱਧਰਲਾ ਹਿਸਾਬ ਕਿਤਾਬ। ਇੱਥੋਂ ਕਰ ਦਿੱਤਾ ਗਿਆ ਸ਼ਿਫਟ ਸਮਾਨ ਸਾਰਾ, ਤੰਦੂਰ ਵਗੈਰਾ ਵੀ। ਟੈਂਟ ਟੁੰਟ ਲੱਗੀ ਜਾਂਦੇ ਨੇ, ਹੁਣ ਸਵੇਰੇ ਹੀ ਰੈਡੀ ਹੋਏਗਾ ਜੋ ਵੀ ਹੋਣਾ ਸਾਰਾ ਇੱਥੇ ਕੁਛ। ਭਾਜੀ ਨੇ ਰੋਟੀ ਖਾ ਲਈ?
ਨਾ, ਸਾਰਿਆਂ ਨੇ ਇਕੱਠੇ ਖਾਣੀ। ਬਬਲੂ ਹਲਵਾਈਆਂ ਨੂੰ ਰੋਟੀ ਖਵਾ ਕੇ ਫਿਰ ਖਵਾਏਗਾ ਨਾ ਬਾਜੀ ਹੋਰਾਂ ਨੂੰ ਰੋਟੀ।
ਫੋਲਣਾ ਪੈਣਾ ਥੋੜਾ ਜਿਹਾ।
ਓਏ ਹੋਏ, ਬਾਹਰ ਮਚਿਆ ਪਿਆ ਪੂਰਾ ਗਾਹ, ਥਕਾਵਟ ਹੋਈ ਪਈ, ਕੁਛ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ ਕੀ ਨਹੀਂ। ਆ ਮੇਰਾ ਕਮਰਾ ਵੀ ਮੱਛੀ ਮਾਰਕੀਟ, ਕੱਪੜੇ ਇੱਥੇ ਸੁੱਕਣੇ ਪਾਏ ਪਏ ਨੇ। ਆ ਜਾ ਲਵਲੀ ਸਿਆਂ, ਬਹਿ ਜਾ।
ਸਭ ਤੋਂ ਜ਼ਿਆਦਾ ਮੈਂ ਥੱਕੀ ਹਾਂ ਅੱਜ।
ਕੀ ਕੀਤਾ ਤੁਸੀਂ?
ਮੇਰੇ ਸੋਫੇ ਕੱਢੇ ਨੇ।
ਮੈਂ ਨਾ ਮੇਰੀ ਨਾ ਲੱਤ ਬਹੁਤ ਦਰਦ ਕਰ ਰਹੀ ਹੈ, ਪਤਾ ਕਿਉਂ? ਮੈਂ ਰੈਗੂਲਰ ਗੱਡੀ ਚਲਾ ਕਦੇ ਕਿੱਥੇ ਜਾ, ਕਦੇ ਫਿਰ ਪਿੰਡ ਦੇ ਕੰਮ ਇੱਧਰ ਉੱਧਰ, ਬਸ ਫਿਰ ਇਬਾਦਤ ਨਾਲ ਬਹੁਤ ਟਾਈਮ ਲੱਗ ਜਾਂਦਾ ਮੈਨੂੰ। ਇਬਾਦਤ ਦੇ ਚੱਕਰਾਂ ਦੇ ਵਿੱਚ ਕਦੇ ਕੱਪੜੇ ਪਾ ਲਓ, ਕਦੇ ਉਤਾਰ ਲਓ, ਕਦੇ ਪਵਾ ਲਓ। ਅੱਜ ਕੀ ਹੋਇਆ, ਸਵੇਰੇ ਮੈਂ ਤਾਂ ਡਾਈਪਰ ਬਦਲਿਆ, ਵਾਸ਼ ਵੁਸ਼ ਕਰਕੇ ਇਹਨੂੰ ਕੀਤਾ, ਇਹਨੇ ਫਿਰ ਪੋਟੀ ਕਰਤੀ
ਆ ਸਾਰੀ ਸ਼ੀਟ ਲਿਬੜ ਗਈ, ਉਹ ਧੋਤੀ ਹੋ ਵੇਖੋ।
ਸਾਰੀ ਸ਼ੀਟ। ਚਲੋ ਮੈਂ ਦੁਬਾਰਾ ਦੁਬਾਰਾ ਵਾਸ਼ ਕੀਤਾ, ਇਹਨੇ ਫਿਰ ਪੋਟੀ ਕਰਤੀ, ਪੂਰੀ ਸ਼ੀਟ ਭਰਤੀ ਇਹਨੇ ਪੋਟੀ ਨਾਲ। ਉਸ ਤੋਂ ਬਾਅਦ ਡਾਈਪਰ ਡੂਪਰ ਪਵਾ ਕੇ ਕੱਪੜੇ ਕੁਪੜੇ ਪਵਾਏ ਇਹਨੂੰ, ਲੇਟ ਹੋ ਗਿਆ ਸੀ ਜਾਣ ਲੱਗੇ।
ਬੱਚੇ, ਦਰਵਾਜ਼ਾ ਬੰਦ ਕਰ ਦੋ।
3:30 ਵਜੇ ਰਾਜਪੁਰੇ ਗਏ ਅੱਜ,
ਹਾਂ, ਤੁਸੀਂ ਜਦੋਂ ਰਾਜਪੁਰ ਗਏ ਨਾ, ਉਸ ਤੋਂ ਬਾਅਦ ਮੈਂ ਸਾਰਾ ਸਮਾਨ ਕਟਵਾਇਆ ਉੱਧਰੋਂ।
3:30 ਵਜੇ ਰਾਜਪੁਰ।
ਭਾਬੀ ਤੋਂ ਉੱਧਰ ਗਏ ਹੋਏ ਸੀਗੇ, ਭਾਬੀ ਉੱਧਰ, ਫਿਰ ਮੈਂ ਸਾਰਾ ਸਮਾਨ ਕਢਵਾਇਆ ਬਾਅਦ ਵਿੱਚ। ਹੁਣ ਮੈਨੂੰ ਪਤਾ ਮੇਰੀ ਗਰਦਨ ਕਿੰਨੀ ਦੁਖ ਰਹੀ ਹੈ। ਆਂਟੀ ਤੋਂ ਕਰੇਲੇ ਬਣਵਾਏ ਨੇ। ਆਂਟੀ ਵਿਚਾਰੀ ਕਰੇਲੇ ਛਿੱਲ ਛਿੱਲ ਕੇ ਬਣਾ ਬਣਾ ਕੇ ਥੱਕ ਗਈ ਵਿਚਾਰੀ, ਤੇ ਨਾਲ ਸਾਰਾ ਲਗਾ ਕੇ ਹੁਣ ਰੋਟੀ ਰੋਟੀ ਬਣਵਾ ਕੇ ਆਈ ਹਾਂ। ਹਲਵਾਈਆਂ ਦੀ ਵੀ ਰੋਟੀ ਇੱਥੇ ਖਾਣੀ ਹੈ। ਸਾਰਾ ਸਿਸਟਮ।
ਠੀਕ ਹੈ, ਹਲਵਾਈਆਂ ਨੇ ਤੇ ਖਾਣੀਆਂ।
ਉੱਪਰੋਂ ਉੱਪਰੋਂ ਕਰੇਲੇ ਛਿੱਲਤੇ ਆ।
ਕਰੇਲੇ ਛਿੱਲੇ ਆ ਨਾ ਆਪਾਂ।
ਉੱਪਰੋਂ ਉੱਪਰੋਂ ਛਿੱਲਤੇ ਨੇ ਇਹਨਾਂ ਨੇ, ਉਹ ਸਾਰਾ ਮਾਰਤਾ ਉਹਨਾਂ ਨੇ।
ਉਹ ਐਕਚੁਅਲੀ ਨਾ ਭਾਬੀ ਨੇ ਨਾ ਕਲੀਅਰ ਨਹੀਂ ਕੀਤਾ। ਭਾਬੀ ਨੇ ਕਿਹਾ ਵੀ ਤੁਸੀਂ ਉਹਦਾ ਕੱਟ ਮਾਰ ਕੇ ਅੰਦਰੋਂ ਜਿਹੜੇ ਪੱਕੇ ਬੀਜ ਹੋਣਗੇ, ਉਹ ਬੀਜ ਕੱਢ ਦਈਓ।
ਉਹ ਕੱਢਦੇ, ਛਿੱਲਣੇ ਸੀ ਉੱਤੋਂ ਹਨਾ।
ਹਾਂ, ਭਾਬੀ ਨੇ ਉਹ ਗੱਲ ਕਲੀਅਰ ਨਹੀਂ ਕੀਤੀ। ਕਹਿੰਦੀ ਆਂਟੀ ਛਿੱਲ ਛੁਲ ਕੇ ਬਣਾ ਲਏ। ਉਹ ਵਿਚਾਰੀ ਕਹਿੰਦੀ ਵੇ ਮੈਂ ਤਾਂ ਕਹਿੰਦੀ ਛਿੱਲਦੀ ਵੀ ਨਹੀਂ ਹੁੰਦੀ।
ਹਾਏ।
ਔਰ ਕਿੰਨੀ 2 ਘੰਟੇ ਤਾਂ ਉਹਨੇ ਛਿੱਲਣ ਤੇ ਲੱਗ ਗਏ ਉਹਨੇ ਵਿਚਾਰੀ ਨੇ।
ਓਹੋ।
ਉਹ ਜਿਹੜਾ ਉਹਦਾ ਉੱਪਰ ਅਸੀਂ ਛਿੱਲਦੇ ਨਹੀਂ ਨਾ ਕਰੇਲੇ ਬਣਾਉਣ ਲੱਗੇ ਉੱਪਰ, ਸਿੱਧਾ ਬਣਾਉਂਦੇ ਆ।
ਆਪਾਂ ਸਿੱਧਾ ਹੀ ਬਣਾਉਂਦੇ ਆ। ਆਂਟੀ ਕਹਿੰਦੀ ਮੈਂ ਵੀ ਸਿੱਧੇ ਹੀ ਬਣਾਉਂਦੀ ਹਾਂ।
ਚਲੋ
ਕਹਿੰਦੀ ਮੈਂ ਕਿਹਾ ਕਿੱਥੇ ਵਿਚਾਰੀ ਏਦਾਂ ਬਣਾਉਂਦੇ ਆ।
ਚਲੋ ਜੀ, ਕਰੇਲੇ ਕਰੂਲਿਆਂ ਦੀ ਗੱਲਾਂ ਬਹੁਤ ਹੋ ਗਈਆਂ ਤੇ ਕੱਲ ਦੀ ਗੱਲ ਹੁਣ ਆਪਾਂ ਇਹ ਕਰੀਏ ਵੀ ਸਵੇਰੇ ਮੈਨੂੰ ਟੈਨਸ਼ਨ ਇਹ ਹੋਈ ਪਈ, ਸਵੇਰੇ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਆਰੰਭ ਹੋਣਾ ਹੈ, ਉਹ ਹੋਣਾ ਮੇਰੇ ਖਿਆਲ 10:30 ਵਜੇ, ਹਨਾ? ਨਹੀਂ, 10 ਵਜੇ।
10 ਵਜੇ।
ਤੇ 10 ਵਜੇ ਅਜੇ ਆਰੰਭ ਹੋਣਾ, ਘੱਟੋ ਘੱਟ 9:30 ਵਜੇ ਲਈ ਆਪਾਂ ਗੁਰਦੁਆਰਾ ਸਾਹਿਬ ਲਈ ਰਵਾਨਾ ਹੋਵਾਂਗੇ ਬਾਬਾ ਜੀ ਨੂੰ ਲੈਣ ਵਾਸਤੇ। ਤੇ ਬਾਬਾ ਜੀ ਨੂੰ ਜਦੋਂ ਲੈਣ ਜਾਣਾ ਤੇ 9:30 ਵਜੇ ਉਹ ਤਿਆਰ ਹੋਣਾ ਹੈ, ਤਾਂ ਮਤਲਬ ਕਹਿਣ ਦਾ ਮਤਲਬ ਜਾਣਾ ਹੈ ਤਾਂ 9 ਵਜੇ ਰੈਡੀ ਹੋਣੇ ਚਾਹੀਦੇ ਆ।
9 ਵਜੇ ਰੈਡੀ ਚਾਹੀਦੀ।
ਤੇ ਜੇ 9 ਵਜੇ ਰੈਡੀ ਹੋਣਾ ਤਾਂ ਮਤਲਬ 8 ਵਜੇ ਉੱਠ ਕੇ ਨਹਾ ਨੂਹ ਲੈਣਾ ਹੈ, ਤੇ ਮਤਲਬ 7 ਵਜੇ ਫਿਰ ਉੱਠ ਕੇ ਨਹਾਉਣਾ ਪੈਣਾ ਹੈ, ਤਿਆਰ ਹੋਣਾ ਪੈਣਾ ਹੈ। ਬਾਥਰੂਮ ਵਿਹਲਾ ਕੋਈ ਨਹੀਂ ਮਿਲਣਾ, ਇੰਨੇ ਜਣੇ ਆਏ ਹੋਏ ਨੇ, ਦੋ ਬਾਥਰੂਮ ਨੇ, ਦੋਨਾਂ 'ਚ ਕੋਈ ਨਾ ਕੋਈ ਕਿੱਥੇ ਕੋਈ ਕਿੱਥੇ ਵੜਿਆ ਹੋਗਾ। ਮੈਂ ਇੱਕ ਫਾਰਮੂਲਾ ਅਪਣਾ ਲਿਆ, ਆਪਾਂ ਹੁਣੀ ਰਾਤ ਨੂੰ ਲੇਟ ਨਾਈਟ ਜਦੋਂ ਸਾਰੇ ਸੋ ਜਾਣਗੇ ਤਕਰੀਬਨ, ਕਿਉਂਕਿ ਇਬਾਦਤ ਨੇ ਵੈਸੇ ਜਗਾਉਣਾ ਹੁੰਦਾ ਕਿਰਨ, ਇਬਾਦਤ ਨੇ ਵੈਸੇ 3 ਵਜੇ ਤੱਕ ਜਗਾਉਣਾ ਹੁੰਦਾ। ਮੈਂ ਸਕੀਮ ਪਾਉਂਦਾ, ਮੈਂ ਹੁਣੀ ਰਾਤ ਨੂੰ 2 ਵਜੇ 3 ਵਜੇ ਨਹਾ ਲੈਣਾ ਤੜਕੇ ਹੀ, ਗੀਜ਼ਰ ਔਨ ਕਰਕੇ ਆਰਾਮ ਨਾਲ ਆਪਾਂ ਵਿਹਲੇ। ਆਈਡੀਆ ਅੱਛਾ ਨਾ, ਕਿਉਂਕਿ ਦੋਨੋਂ ਜਣੇ ਟਾਈਮ ਸਿਰ ਨਹਾ ਲਾਂਗੇ।
ਆਹੋ, ਵਾਰੀ ਨਹਾ ਲਾਂਗੇ ਦੋਵੇਂ ਜਣੇ ਵਾਰੀ ਸਿਰ।
ਪਤਾ ਕੀ ਚੱਕਰ ਏ, ਅੰਮ੍ਰਿਤ ਵੇਲਾ ਤਾਂ ਹੋ ਹੀ ਜਾਣਾ ਜਦੋਂ ਵੀ ਇਬਾਦਤ ਨੇ ਸੋਣਾ।
ਹੂੰ, ਸਹੀ ਗੱਲ।
ਆਹ ਬੈਸਟ ਆਈਡੀਆ ਕਿਰਨ, ਆਪਾਂ ਤੜਕੇ ਤੜਕੇ ਆਪਾਂ ਵਿਹਲੇ ਹੋ ਜਾਂਗੇ।
ਬਿਲਕੁਲ।
Yes, Jeona is very smart. ਤੇ ਬੜੀ ਖੁਸ਼ੀ ਆਈ ਮੇਰੀ ਧੀ ਦੀ ਪਹਿਲੀ ਲੋਹੜੀ ਦੋਸਤੋ, ਹਨਾ? ਪਰਮਾਤਮਾ ਨੇ ਇੰਨਾ ਚੰਗਾ ਟਾਈਮ ਲਿਆਂਦਾ ਹੈ ਨਾ।
ਮੈਂ ਸਹੀ ਦੱਸਾਂ ਕਿ ਕਿਰਨ ਤਾਂ ਕਹਿੰਦੇ ਸੀ ਮੈਂ ਨਹੀਂ ਮੰਗਦੀ ਹੈਗੀ ਵੀ ਪਰਮਾਤਮਾ ਜੀ ਨੇ ਜੋ ਦਾਤ ਦੇਣੀ ਉਹ ਦੇਣੀ, ਪਰ ਮੈਂ ਆਪਣੀ ਧੀ ਮੰਗੀ ਸੀ ਤੇ ਪਰਮਾਤਮਾ ਨੇ ਮੈਨੂੰ ਧੀ ਦਿੱਤੀ ਤੇ ਉਹ ਖੁਸ਼ੀਆਂ ਦੇ ਨਾਲ ਮੈਂ ਅੱਜ ਉਹ ਜ਼ਾਹਿਰ ਨਹੀਂ ਕਰ ਪਾ ਰਿਹਾ। ਅਸੀਂ ਆਪਣੀ ਧੀ ਦੀ ਲੋਹੜੀ ਮਨਾ ਰਹੇ ਹਾਂ, ਹਨਾ। ਤੇ ਉਹ ਬੰਦੇ ਵੀ ਜਿਹੜੇ ਜਿਹੜੇ ਵੀ ਧੀਆਂ ਦੀ ਲੋਹੜੀ ਮਨਾਉਂਦੇ ਨੇ, ਉਹਨਾਂ ਨੂੰ ਮੇਰਾ ਸਲਾਮ ਹੈ, ਦਿਲ ਤੋਂ ਦੁਆਵਾਂ ਨੇ ਉਹਨਾਂ ਦੀਆਂ, ਕਿਉਂਕਿ ਮੁੰਡੇ ਜ਼ਰੂਰ ਚੰਗੇ ਹੁੰਦੇ ਨੇ ਪਰ ਧੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਧੀਆਂ ਵੀ ਇਕੁਅਲ ਹੁੰਦੀਆਂ ਨੇ, ਬਲਕਿ ਵੱਧ ਕੇ ਹੁੰਦੀਆਂ ਨੇ, ਠੀਕ ਹੈ। ਤੇ ਧੀਆਂ ਦੀ ਜੇ ਲੋਹੜੀ ਮਨਾਉਣੀ ਚਾਹੀਦੀ, ਪੁੱਤਰਾਂ ਦੀ ਲੋਹੜੀ ਮਨਾਉਂਦੇ ਹੋ ਤਾਂ ਧੀਆਂ ਦੀ ਵੀ ਮਨਾਓ, ਪੂਰੇ ਬਰਾਬਰ ਦੋਨਾਂ ਦਾ ਰੱਖੋ ਸਿਸਟਮ, ਹੈ ਨਾ। ਸੋ ਆਈ ਰਿਸਪੈਕਟ ਆਲ ਦੋਜ਼ ਜੋ ਧੀਆਂ ਦਾ ਪੂਰਾ ਸਤਿਕਾਰ ਕਰਦੇ ਨੇ ਤੇ ਭੈਣਾਂ ਦੀ ਲੋਹੜੀ, ਧੀਆਂ ਦੀ ਲੋਹੜੀ ਮਨਾਉਂਦੇ ਨੇ। ਸੋ ਕੱਲ ਇਬਾਦਤ ਦੀ ਪਹਿਲੀ ਲੋਹੜੀ ਦੀ ਸੈਲੀਬ੍ਰੇਸ਼ਨ ਹੈ, ਫਸਟ ਪਾਰਟੀ ਹੋਏਗੀ। ਦੂਸਰੀ ਪਾਰਟੀ ਇਬਾਦਤ ਦੀ ਆਪਾਂ ਮੋਹਾਲੀ ਦੇ ਵਿੱਚ ਕਰਾਂਗੇ। ਦੋ ਦੋ ਪਾਰਟੀਆਂ ਕਰਾਂਗੇ ਇਬਾਦਤ ਦੀਆਂ, ਠੀਕ ਹੈ ਨਾ? ਖੁਸ਼ੀ ਨਾਲ ਇੱਕ ਨਹੀਂ, ਸਾਡੀ ਇਬਾਦਤ ਦੋ ਦੋ ਪਾਰਟੀਆਂ ਕਰਵਾਏਗੀ।
ਸਹੀ ਗੱਲ ਆ, ਦੋ ਦੋ ਪਾਰਟੀਆਂ ਹੋਣਗੀਆਂ ਇਹਦੀਆਂ।
ਹਾਏ ਮੇਰੀ ਸੋਹਣੀ ਓਏ, ਆ ਮੇਰਾ ਪੁੱਤਰ ਖੜਾ, ਕੱਲਾ ਕੱਲਾ ਪੁੱਤਰ ਆਉਣਾ। ਦੋ ਦੋ ਦੀਦੀਆਂ, ਇਧਰੋਂ ਦੋ ਦੀਦੀਆਂ ਨੇ ਤੇ ਜੇ ਓਵਰਆਲ ਦੇਖਿਆ ਜਾਵੇ ਤਾਂ ਤਿੰਨ ਦੀਦੀਆਂ, ਇੱਕ ਵੀਰਾ।
ਦੋ ਵੀਰੇ।
ਹਾਂ, ਇੱਕ ਵੀਰਾ ਹੈ, ਇੱਕ ਵੀਰਾ ਇਹਦਾ, ਇਹਦੀ ਗੱਲ ਕਰ ਰਿਹਾ ਨਾ ਮੈਂ, ਇਹਦੀ ਗੱਲ ਕਰ ਰਿਹਾ ਵੀ ਇਹਦੀਆਂ ਤਿੰਨ ਦੀਦੀਆਂ ਤੇ ਇੱਕ ਵੀਰਾ।
ਕੀ ਕਹਿੰਦੇ? ਅੱਛਾ, ਇਹਦੀਆਂ।
ਹਾਂ, ਇਹ ਗੱਲ ਕੀਤੀ ਹੈ। ਦੋ ਵੀਰੇ ਤੇ ਤਿੰਨ, ਪੰਜ ਜਵਾਕ ਸਾਡੀ ਫੈਮਿਲੀ ਦੇ, ਮੈਂ, ਮੇਰੀ ਭੈਣ ਤੇ ਮੇਰੇ ਭਰਾ। ਨਾ ਅਸੀਂ ਤਿੰਨੋਂ ਫੈਮਿਲੀ ਕੰਪਲੀਟ, ਅਸੀਂ ਤਿੰਨੋਂ ਪੇਰੈਂਟਸ ਬਣ ਚੁੱਕੇ ਹਾਂ। ਜਿਹੜਾ ਪੇਰੈਂਟਸ ਬਣਨ ਦਾ ਅਹਿਸਾਸ ਹੈ ਨਾ, ਆਏ ਹਾਏ। ਸੋ ਅੱਜ ਰਾਤਾਂ ਨੂੰ ਜਗਾਉਂਦਾ ਹੈ ਅਹਿਸਾਸ।
ਤੁਹਾਨੂੰ ਜਗਾਉਂਦਾ ਏ। ਮਤਲਬ ਸਾਨੂੰ ਆਦਤ ਪੈ ਗਈ ਆ ਹੁਣ।
ਮੈਨੂੰ ਤਾਂ ਬਹੁਤ ਆਦਤ ਹੈ, ਮੈਂ ਫਿਲਮ ਲਾ ਲੈਣਾ ਹੁੰਦਾ, ਫਿਰ ਇਹਨੂੰ ਮੋਢੇ ਲਾ ਲੈਣਾ ਹੁੰਦਾ, ਸਵਾਈ ਜਾਣਾ, ਮੈਨੂੰ ਬੜੀ ਪਿਆਰੀ ਲੱਗਦੀ ਹੈ। ਹਾਂ, ਕਈ ਵਾਰ ਐਵੇਂ ਹੁੰਦਾ ਜੀ ਮੰਨ ਲਓ ਸਵਾ ਕੇ ਹਟਿਆ ਤੇ ਅੱਧੇ ਘੰਟੇ ਬਾਅਦ ਉੱਠਣਾ ਪੈ ਰਿਹਾ, ਨੀਂਦ ਜਿਵੇਂ ਇਹਦੀ ਵੀ ਕੱਚੀ ਨੀਂਦ, ਉਸ ਟਾਈਮ ਨਾ ਨੀਂਦ ਅੱਖਾਂ ਚੜੀ ਹੁੰਦੀ, ਪਰ ਉੱਠ ਕੇ ਨਾ ਟੀਵੀ ਲਾ ਲੈਣਾ, ਨੀਂਦ ਉੱਡ ਜਾਂਦੀ ਹੈ। ਜਦੋਂ ਬੈਠ ਜੀ ਉੱਠ ਕੇ ਫਿਰ ਨੀਂਦ, ਤੇ ਉਸ ਤੋਂ ਬਾਅਦ ਹਿਸਾਬ ਐਵੇਂ ਦਾ ਬਣ ਚੁੱਕਿਆ ਹੁਣ ਜੀ, ਹੁਣ ਔਖਾ ਨਹੀਂ ਲੱਗਦਾ ਜਮਾ ਵੀ। ਉੱਠ ਜਾ ਆਰਾਮ ਨਾਲ, ਪਤਾ ਵੀ ਇਹਨੇ ਇਬਾਦਤ ਨੇ ਜਾਗਣਾ ਹੁਣ, ਕਿਉਂਕਿ ਸੁੱਤੀ ਵੀ ਹੈ, ਇਹਨੇ ਖੇਡਣਾ, ਇਹਨੇ ਖੇਡਣਾ ਵੀ ਤਾਂ ਆਬਵੀਅਸਲੀ ਹੈਗਾ ਹੀ ਹੈ। ਸੋ ਬਸ ਕੱਲ ਦਾ ਦਿਨ ਬੀਤ ਗਿਆ, ਜਦੋਂ ਲੋਹੜੀ ਸੈਲੀਬ੍ਰੇਸ਼ਨ ਹੋ ਗਈ, ਬਸ ਫਿਰ 2-4 ਦਿਨ ਰੈਸਟ ਕਰਨਾ ਹੈ। ਤੇ ਮੇਰਾ ਕੰਮ ਬੜੇ ਪਏ ਨੇ, ਫਾਈਲਾਂ ਫੂਲਾਂ ਵਾਲੇ ਬਹੁਤ ਪੈਂਡਿੰਗ ਪਏ ਨੇ, ਉਹ ਵੀ ਕਰਨੇ ਨੇ।
ਹਾਂਜੀ, ਉੱਠੋ, 1 ਵੱਜ ਕੇ, ਨਹਾਈਆਂ ਧੋਈਆਂ ਕਰੋ।
ਮੇਰੀ ਕੁੜੀ ਨਹੀਂ ਸੁੱਤੀ ਹਲੇ ਤੱਕ।
ਇਹਨੇ ਨਹੀਂ ਸੌਣਾ ਨਾ, ਇਹਨੇ ਸੌਣਾ।
ਮੈਂ ਇਹਨੇ ਸੌਣ ਦੇਣਾ।
ਨਾ ਇਹਨੇ ਸੌਣ ਦੇਣਾ, ਇਹਨੂੰ ਬਿਹਤਰ ਆ ਕਿ ਨਹਾ ਲਓ।
ਇਬਾਦਤ, ਇਬਾਦਤ, ਇਬਾਦਤ। ਪਾਪਾ ਜੀ ਸੋ ਜਾਓ। ਪਾਪਾ ਜੀ ਹੁਣੀ ਗੋਦੀ 'ਚ ਸਵਾ ਸਵਾ ਤੁਹਾਨੂੰ ਥੱਲੇ ਸਵਾਇਆ ਹੈ। ਹੈਂ? ਥੱਲੇ ਸੌਂਦੇ ਤੁਸੀਂ ਅੱਖਾਂ ਖੋਲ ਲੈਂਦੇ ਹੋ, ਗੋਦੀ 'ਚ ਸਵਾ ਕੇ ਗੋਦੀ ਥੱਕ ਜਾਂਦੀ ਏ। ਕਰੀਏ ਤੇ ਕਰੀਏ ਕੀ? ਕੈਮਰੇ ਵੱਲ ਦੇਖ ਰਹੀ ਏ।
ਕੈਮਰੇ ਵੱਲ ਦੇਖ ਰਹੇ ਹੋ ਹੈਂ?
ਇਬਾਦਤ।
ਹੈਲੋ, ਮੇਰਾ ਨਾਮ ਇਬਾਦਤ, ਮੈਂ ਮੰਮਾ ਪਾਪਾ ਨੂੰ ਨੀਨੀ ਨਹੀਂ ਕਰਨ ਦੇਣੀ ਹੈ ਨਾ। ਓਏ ਮੇਰਾ ਚੋਨਾ, ਓਏ ਮਿੱਠੇ।
ਰੋਜ਼ 3 ਵਜੇ ਤੱਕ ਜਾਗਦੀ ਹੈ।
ਅੱਜ ਆਪਾਂ ਕਿਹੜੀ ਮੂਵੀ ਦੇਖੀ ਬਾਅਦ ਦੱਸੋ, ਦੱਸੋ। ਕੱਲ ਦੇਖੀ ਸੀ, ਕਿਹੜੀ ਦੇਖੀ ਸੀ ਕੱਲ? ਉਹ ਗੱਡੀ ਜਾਂਦੀ ਛਲਾਂਗਾ ਮਾਰ।
ਗੱਡੀ ਜਾਂਦੀ ਹੈ ਛਲਾਂਗਾ ਮਾਰਦੀ।
ਅੱਜ ਦੱਸੋ ਕਿਹੜੀ ਦੇਖਣੀ ਹੈ ਮੂਵੀ? ਆਪਾਂ ਮੂਵੀ ਦੇਖਦੇ ਹਾਂ ਅੱਜ। ਐ ਮਿੱਟੇ ਓਏ, ਆ ਟਾਈ ਦੇਖੋ ਕਿਵੇਂ ਲਾਈ ਪਈ ਹੈ, ਐ ਵੱਡੀ ਅਫਸਰ ਹੈ।
ਜ਼ਰੂਰੀ ਹੈ ਇਹ, ਨਹੀਂ ਤਾਂ ਦੁੱਧ ਕੱਢ ਦਿੰਦੀ ਹੈ।
ਦੁੱਧ ਕੱਢ ਦਿੰਦੀ, ਨਹੀਂ ਤਾਂ ਕੱਪੜੇ ਭਰ ਲੈਂਦੀ ਏ। ਹੁਣ ਇਹ ਨਾ ਸੋ ਰਹੀ ਏ ਨਾ ਰੋ ਰਹੀ ਏ,
ਬਸ ਰੋਣ ਦੀ ਤਿਆਰੀ 'ਚ ਹੀ ਹੈ।
ਰੋਣ ਦੀ ਤਿਆਰੀ 'ਚ ਨਹੀਂ ਗੀ। ਇਹ ਕਹਿੰਦੀ ਮੈਨੂੰ ਗੋਦੀ 'ਚ ਲਓ, ਥੱਲੇ ਨਹੀਂ ਸੌਣਾ ਚਾਹੁੰਦੀ। ਐ ਲੈ ਲੈ ਲੈ, ਪਿੱਛੇ ਕਰ ਦੇਣਾ ਤੇਰੇ ਤੋਂ ਜਾਈ। ਠੀਕ ਹੈ। ਕਿੱਥੇ ਤੇਰਾ ਲੈਟਰ? ਹਾਏ, ਫੜਨਾ ਚਾਹੁੰਦੀ ਹੈ।
ਬਾਹਾਂ ਮਾਰੂਗੀ, ਬਾਹਾਂ ਮਾਰਨੀ ਚਾਹੁੰਦੀ ਹੈ ਆਪਣੇ। ਆਈ। ਇਬਾਦਤ, ਮੂੰਹ ਹੀ ਉਧਰ ਨੂੰ ਕਰ ਲਿਆ ਇਬਾਦਤ ਨੇ।
ਪਾਪਾ ਵੱਲ ਮੂੰਹ ਕਰਾਂਗੇ, ਮੈਂ ਕਿਸੇ ਵੱਲ ਕਿਉਂ ਕਰਾਂ? ਮੈਂ ਹੋਰ ਕਿਸੇ ਨੂੰ ਕਿਉਂ ਦੇਖਾਂ? ਮੈਂ ਆਪਣੇ ਪਾਪਾ ਨੂੰ ਦੇਖੂੰਗੀ।
ਹੁਣ ਖੇਡੀ ਨਾ ਜਾਓ, ਜਾਓ ਨਹਾ ਲਓ ਛੇਤੀ ਫਿਰ।
ਅੱਜ ਨਹੀਂ ਨਹਾਉਣਾ।
ਨਹਾ ਲਓ ਯਾਰ, ਫਿਰ ਨਹਾ ਨੂਹ ਕੇ ਸੌਂ ਜਾਂਗੇ ਟਾਈਮ ਸਿਰ, ਜੇ ਸੌਂ ਗਈ ਤੇ ਫਿਰ ਉੱਠਣਾ ਨਹੀਂ ਪਊਗਾ ਆਪਾਂ ਨੂੰ, ਆਰਾਮ ਨਾਲ ਉੱਠਾਂਗੇ ਸਵੇਰੇ।
ਇਹ ਵੀ ਗੱਲ ਸਹੀ ਹੈ। ਮੈਂ ਨਹਾ ਲਾਂ ਯਾਰ, ਕਿਉਂਕਿ ਇੱਕ ਤੋਂ ਉੱਪਰ ਹੋ ਗਿਆ ਟਾਈਮ। ਸਹੀ ਗੱਲ, ਸਵੇਰੇ ਤਾਂ ਹੁਣ ਟਾਈਮ ਨਹੀਂ ਮਿਲਣਾ ਨਹਾਉਣ ਦਾ, ਕਿਉਂਕਿ ਸਵੇਰੇ ਨੀਂਦਾਂ ਪੂਰੀਆਂ ਹੀ ਉੜ ਗਈਆਂ। ਹਾਂਜੀ, ਅੱਛਾ, ਸੌਰੀ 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 ਸੌਰੀ।
ਵਾਹਿਗੁਰੂ ਜੀ।
ਹਾਂ, ਮੰਮਾ ਨੇ ਗੱਲ ਚਲਾਇਆ, ਮੈਂ ਨਹੀਂ ਕੁਝ ਕਰ ਰਿਹਾ ਸੀ, ਸੌਰੀ। ਮੰਮਾ ਨੇ ਮੈਨੂੰ ਡਿਸਟਰੈਕਟ ਕੀਤਾ। ਆਪਾਂ ਖੇਡ ਰਹੇ ਸੀ ਚੰਗਾ ਭਲਾ। ਚਲੋ ਖੇਡਦੇ ਹਾਂ। ਕਿੱਥੇ ਹੋ, ਕਿੱਥੇ ਗਿਆ?
ਖੇਡੋ ਕਹਿਣ ਡਈ ਆ। ਨਹਾਓ, ਮੈਂ ਕਹਿ ਰਹੀ ਖੇਡੋ ਨਹਾਓ, ਮੈਨੂੰ ਤੇ ਆਪ ਨੀਂਦ ਚ ਬੌਂਦਲੀ ਫਿਰਦੀ ਆ।
ਮਾਨੋ ਬਿੱਲੀ ਆਈ ਏ, ਮਾਨੋ ਬਿੱਲੀ, ਮਾਨੋ ਬਿੱਲੀ ਆਈ ਏ, ਮਾਨੋ ਬਿੱਲੀ। ਚਲੋ ਯਾਰ, ਮੈਂ ਨਹਾ ਕੇ ਆਵਾਂ।